ਤੁਹਾਨੂੰ ਅੱਜ ਅਸੀਂ ਇਤਿਹਾਸ ਤੋਂ ਜਾਣੂ ਕਰਾਉਣਾ ਹੈ, ਜਿਸ ਤੋਂ ਆਪਾਂ ਕੋਹਾਂ ਦੂਰ ਹੈ। ਇਹ ਉਹ ਇੱਥੇ ਡਰੈਸਾਂ ਸਾਰੀਆਂ ਪਈਆਂ ਜਿਹੜੀਆਂ ਕਿਸੇ ਟਾਈਮ ਜਿਹੜੇ ਵੱਡੇ ਵੱਡੇ ਅਫਸਰਾਂ ਵੱਲੋਂ ਜਿਹੜੀਆਂ ਪਹਿਨੀਆਂ ਗਈਆਂ ਸੀ। 8 ਫੁੱਟ ਦੀ ਜਿਹੜੀ ਰਫਲ ਹੈ, ਤੁਸੀਂ ਜ਼ਿੰਦਗੀ 'ਚ ਕਦੇ ਦੇਖੀ ਨਹੀਂ ਹੋਣੀ। ਇੱਧਰ ਇਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਏਅਰ ਫੋਰਸ ਦੀਆਂ ਜਿਹੜੀਆਂ ਡਰੈਸ ਹੈ, ਉਹ ਉਸ ਟਾਈਮ 17ਵੀਂ ਸਦੀ ਤੋਂ ਬਾਅਦ 18ਵੀਂ ਸਦੀ ਦੀ ਆਪਾਂ ਗੱਲ ਕਰ ਲਈਏ। ਖਬਰਾਂ ਤੋਂ ਹੀ ਅਕਸਰ ਹੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਇੱਕ ਵੱਖਰਾ ਜਿਹੜਾ ਕਨਸੈਪਟ ਹੈ, ਇੱਕ ਵੱਖਰਾ ਚੀਜ਼ ਜਿਹੜੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਹਾਂ। ਤੁਹਾਨੂੰ ਅੱਜ ਅਸੀਂ ਇਤਿਹਾਸ ਤੋਂ ਜਾਣੂ ਕਰਾਉਣਾ ਹੈ, ਜਿਸ ਤੋਂ ਆਪਾਂ ਕੋਹਾਂ ਦੂਰ ਹੈ। ਉਹ ਇਤਿਹਾਸ ਦੀ ਕੱਲੀ ਕੱਲੀ ਗੱਲ ਤੁਹਾਨੂੰ ਦੱਸਣੀ ਹੈ ਤੇ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦਿਖਾਉਣੀਆਂ ਜਿਹੜੀਆਂ ਤੁਸੀਂ ਜ਼ਿੰਦਗੀ ਵਿੱਚ ਸ਼ਾਇਦ ਪਹਿਲੀ ਵਾਰੀ ਦੇਖੋਗੇ। ਸਹੀ ਤੁਸੀਂ ਸੁਣਿਆ, ਇਹੋ ਜਿਹੀਆਂ ਚੀਜ਼ਾਂ। ਅਸੀਂ ਮੌਜੂਦ ਅੱਜ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਹੈ ਜਿਹੜਾ ਲੁਧਿਆਣੇ ਵਿਖੇ, ਉੱਥੇ ਅਸੀਂ ਮੌਜੂਦ ਹੈ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਅਸੀਂ ਕਰਨੀਆਂ, ਤੁਹਾਨੂੰ ਦਿਖਾਉਣੀਆਂ। 8 ਫੁੱਟ ਦੀ ਜਿਹੜੀ ਰਫਲ ਹੈ, ਤੁਸੀਂ ਜ਼ਿੰਦਗੀ 'ਚ ਕਦੇ ਦੇਖੀ ਨਹੀਂ ਹੋਣੀ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣਿਆ, 8-8 ਫੁੱਟ ਦੀਆਂ ਰਫਲਾਂ। ਉਹ ਟੈਂਕ ਜਿਹੜੇ ਕਿਸੇ ਵੇਲੇ ਦੇਸ਼ ਦੀ ਲੜਾਈ ਸਮੇਂ ਜਦੋਂ ਵਾਰ ਲੱਗੀ ਸੀ, 1971 ਦੀ ਆਪਾਂ ਗੱਲ ਕਰ ਲਈਏ, ਕਾਰਗਿਲ ਦਾ ਜੋ ਯੁੱਧ ਹੋਇਆ ਸੀ, ਤਾਂ ਉਹ ਜਿਹੜੇ ਟੈਂਕ ਉਦੋਂ ਵਰਤੇ ਗਏ ਸੀ, ਤੋਪਾਂ ਜਿਹੜੀਆਂ ਵਰਤੀਆਂ ਗਈਆਂ ਸੀ, ਉਹ ਸਾਰੀਆਂ ਚੀਜ਼ਾਂ ਇਹ ਜਿਹੜਾ ਮਿਊਜ਼ੀਅਮ ਹੈ ਇੱਥੇ ਮੌਜੂਦ ਹੈ। ਤੇ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਉਹ ਚੱਲਦੀਆਂ, ਕੋਈ ਇਹ ਨਹੀਂ ਹੈ ਕੋਈ ਉਹ ਖਰਾਬ ਖੜੀਆਂ ਜਾਂ ਉਹ ਸਾਰੀਆਂ ਚਾਲੂ ਹਾਲਤ ਦੇ ਵਿੱਚ ਆ। ਤੇ ਤੁਹਾਨੂੰ ਅਸੀਂ ਦਿਖਾਉਣੀਆਂ ਕਿਸ ਤਰ੍ਹਾਂ ਜਿਹੜਾ ਇਤਿਹਾਸ ਹੈ, ਜਿਹੜਾ ਆਪਾਂ ਕੋਹਾਂ ਜਿਹੜੇ ਦੂਰ ਹੋਈ ਜਾਂਦੇ ਆ, ਉਹ ਇਤਿਹਾਸ ਸਾਡਾ ਕੀ ਹੈ, ਉਹ ਇਤਿਹਾਸ ਦੇ ਨਾਲ ਵੀ ਜਾਣੂ ਕਰਾਉਣਾ ਤੇ ਜਿਹੜੀਆਂ ਵੱਖ-ਵੱਖ ਜਿਹੜੀਆਂ ਚੀਜ਼ਾਂ ਗੀਆਂ ਪੁਰਾਣੀਆਂ 17ਵੀਂ ਸਦੀ ਦੀਆਂ ਚੀਜ਼ਾਂ, ਤੁਹਾਨੂੰ ਉਹ ਵੀ ਅਸੀਂ ਦਿਖਾਉਣੀਆਂ। ਆਓ ਤੁਹਾਨੂੰ ਅਸੀਂ ਅੰਦਰ ਲੈ ਕੇ ਚੱਲਦੇ ਹਾਂ ਮਿਊਜ਼ੀਅਮ ਦੇ ਤੇ ਉਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਮਹਾਂਵੀਰ ਚੱਕਰ ਹੈ ਜੀ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਹਾਂਵੀਰ ਚੱਕਰ ਤੇ ਨਾਲ ਜਿਹੜਾ ਵੀਰ ਚੱਕਰ ਹੈ। ਇੱਧਰ ਅਸੀਂ ਗੱਲ ਕਰ ਰਹੇ ਹਾਂ ਪਰਮ ਵਿਸ਼ਿਸ਼ਟ ਸੇਵਾ ਮੈਡਲ, ਥੱਲੇ ਅਤੀ ਵਿਸ਼ਿਸ਼ਟ ਸੇਵਾ ਮੈਡਲ ਹੈ ਤੇ ਇੱਧਰ ਵਿਸ਼ਿਸ਼ਟ ਜਿਹੜਾ ਸੇਵਾ ਮੈਡਲ ਹੈ। ਇਹ ਉਹ ਮੈਡਲ ਨੇ ਜਿਹੜੀਆਂ ਪਦ ਉੱਨਤੀ ਤੇ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਹੈ ਤੇ ਤਸਵੀਰਾਂ ਤੁਹਾਨੂੰ ਅਸੀਂ ਉਹ ਦਿਖਾ ਰਹੇ ਹਾਂ। ਇਹ ਡਰੈਸਿੰਗ ਗੈਲਰੀ ਹੈ, ਜਿਹੜੀਆਂ ਡਰੈਸਸ ਪਹਿਨੀਆਂ ਜਾਂਦੀਆਂ ਸਨ, ਜਿਹੜਾ ਯੂਨੀਫਾਰਮ ਆਪਾਂ ਕਹਿੰਦੇ ਹਾਂ, ਯੂਨੀਫਾਰਮ ਗੈਲਰੀ ਹੈ, ਉੱਥੇ ਅਸੀਂ ਖੜ੍ਹੇ ਹਾਂ ਤੇ ਤਸਵੀਰਾਂ ਤੁਹਾਨੂੰ ਉੱਥੋਂ ਦੀਆਂ ਅਸੀਂ ਦਿਖਾ ਰਹੇ ਹਾਂ। ਇਹ ਉਹ ਇੱਥੇ ਡਰੈਸਾਂ ਸਾਰੀਆਂ ਪਈਆਂ ਜਿਹੜੀਆਂ ਕਿਸੇ ਟਾਈਮ ਜਿਹੜੇ ਵੱਡੇ ਵੱਡੇ ਅਫਸਰਾਂ ਵੱਲੋਂ ਜਿਹੜੀਆਂ ਪਹਿਨੀਆਂ ਗਈਆਂ ਸੀ, ਉਹ ਬੜੀਆਂ ਸੰਭਾਲ ਕੇ ਇੱਥੇ ਰੱਖੀਆਂ ਹੋਈਆਂ ਤੇ ਤੁਹਾਨੂੰ ਅਸੀਂ ਦਿਖਾਵਾਂਗੇ ਤੇ ਇਕੱਲੀ ਇਕੱਲੀ ਡਰੈਸ ਬਾਰੇ ਜਿਹੜੀ ਜਾਣਕਾਰੀ ਤੁਹਾਨੂੰ ਅਸੀਂ ਦੇਵਾਂਗੇ। ਜਿੱਦਾਂ ਇਹ ਕੰਬੈਟ ਡਰੈਸ ਹੈ, ਆਰਮੀ ਅਫਸਰ ਜਦੋਂ ਹੁੰਦੇ ਸੀ ਪੁਰਾਣੇ ਸਮਿਆਂ 'ਚ, ਤਾਂ ਉਹਨਾਂ ਵੱਲੋਂ ਜਿਹੜੀ ਇਹ ਡਰੈਸ ਪਹਿਨੀ ਜਾਂਦੀ ਸੀ। ਦੇਖ ਸਕਦੇ ਹੋ ਇੱਥੇ ਨਾਮ ਵੀ ਲਿਖਿਆ ਹੋਇਆ, ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਨਾਮ ਜ਼ਰੂਰ ਦਿਖਾਇਆ ਜਾਵੇ। ਹਰਜਿੰਦਰ ਸਿੰਘ ਨਾਮ ਇੱਥੇ ਲਿਖਿਆ ਹੋਇਆ। ਕਿਸੇ ਟਾਈਮ ਹਰਜਿੰਦਰ ਸਿੰਘ ਜਿਹੜੇ ਅਫਸਰ ਸਨ, ਉਹਨਾਂ ਵੱਲੋਂ ਜਿਹੜੀ ਇਹ ਡਰੈਸ ਹੈ ਪਹਿਨੀ ਗਈ ਸੀ ਤੇ ਬੜੇ ਵਧੀਆ ਤਰੀਕੇ ਨਾਲ ਸੰਭਾਲ ਕੇ ਇਹਨਾਂ ਨੂੰ ਜਿਹੜਾ ਰੱਖਿਆ ਗਿਆ ਗਾ। ਤੇ ਆਫਿਸ ਡਰੈਸ ਹੈ ਇਹ ਜਿਹੜੀ ਆਫਿਸ ਦੇ ਟਾਈਮ ਜਿਹੜੀ ਪਹਿਨੀ ਜਾਂਦੀ ਹੈ। ਇਹ ਉਹ ਡਰੈਸਾਂ ਨੇ ਜਿਹੜੀਆਂ ਕਿਸੇ ਟਾਈਮ ਆਰਮੀ ਦੇ ਅਫਸਰਾਂ ਵੱਲੋਂ ਜਿਹੜੀਆਂ ਪਹਿਨੀਆਂ ਜਾਂਦੀਆਂ ਸਨ, ਸਾਰੀਆਂ ਅੱਜ ਵਧੀਆ ਹਾਲਤ ਵਿੱਚ ਮੌਜੂਦ ਹੈ। ਤੇ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਬੜਾ ਵਧੀਆ ਜਿਹੜਾ ਸੰਭਾਲ ਕੇ ਇਹਨਾਂ ਨੂੰ ਰੱਖਿਆ ਹੋਇਆ, ਤਾਂ ਕਿ ਲੋਕ ਆਉਣ ਤੇ ਲੋਕ ਜਿਹੜਾ ਇਤਿਹਾਸ ਬਾਰੇ ਜਾਣਨ ਵੀ ਕਿਸ ਟਾਈਮ ਜਿਹੜੀ ਕਿਹੋ ਜਿਹੀ ਡਰੈਸ ਚੱਲਦੀ ਸੀ। ਇੱਧਰ ਇਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਏਅਰ ਫੋਰਸ ਦੀਆਂ ਜਿਹੜੀਆਂ ਡਰੈਸ ਹੈ, ਉਹ ਉਸ ਟਾਈਮ 17ਵੀਂ ਸਦੀ ਤੋਂ ਬਾਅਦ 18ਵੀਂ ਸਦੀ ਦੀ ਆਪਾਂ ਗੱਲ ਕਰ ਲਈਏ, ਉਦੋਂ ਜਿਹੜੀਆਂ ਡਰੈਸਾਂ ਇਹ ਪਹਿਨੀਆਂ ਜਾਂਦੀਆਂ ਸਨ, ਇਹ ਡਰੈਸ ਜਿਹੜੀ ਗੈਲਰੀ ਉਹ ਬਣੀ ਹੋਈ ਹੈ।